ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾਵਾਂਗੇ ਨਿਊਟਰੀ ਸ਼ਿਮਲਾ ਮਿਰਚ। ਤੇ ਇੱਥੇ ਇੱਕ ਕੱਪ ਅਸੀਂ ਨਿਊਟਰੀ ਦਾ ਲਿਆ ਸੀ। ਤੇ ਨਿਊਟਰੀ ਨੂੰ ਆਪਾਂ ਸਭ ਤੋਂ ਪਹਿਲਾਂ ਨਿਊਟਰੀ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਭਿਓ ਦੇਵਾਂਗੇ। ਇੱਥੇ ਮੈਂ ਗਰਮ ਪਾਣੀ ਲਿਆ ਸੀ ਤੇ ਗਰਮ ਪਾਣੀ ਦੇ ਵਿੱਚ ਆਪਾਂ ਇਹਨੂੰ ਚਾਰ ਪੰਜ ਮਿੰਟ ਵਾਸਤੇ ਇਹਨੂੰ ਭਿਓ ਕੇ ਰੱਖ ਦੇਵਾਂਗੇ, ਉੱਪਰੋਂ ਢੱਕ ਕੇ। ਜਿਹੜੀ ਨਿਊਟਰੀ ਹੈ ਚੰਗੀ ਤਰ੍ਹਾਂ ਇਹ ਫੁੱਲ ਜੇਗੀ। ਇੱਥੇ ਲਿਆ ਸੀ ਮੈਂ ਅੱਧਾ ਕੱਪ ਦਹੀਂ ਦਾ, ਤੇ ਦਹੀਂ ਆਪਾਂ ਬਰਤਨ ਵਿੱਚ ਪਾ ਦੇਵਾਂਗੇ। ਦੋ ਕੁ ਚਮਚੇ ਲਏ ਸੀ ਆਪਾਂ ਵੇਸਣ ਦੇ। ਚਮਚਾ ਪਾਵਾਂਗੇ ਨਮਕ ਦਾ, ਕਸ਼ਮੀਰੀ ਲਾਲ ਮਿਰਚ ਦਾ ਇੱਕ ਚਮਚਾ, ਚਮਚਾ ਧਨੀਏ ਪਾਊਡਰ, ਅੱਧਾ ਚਮਚ ਪਾਇਆ ਸੀ ਪਹਿਲੇ ਮੈਂ ਕਾਲੀ ਮਿਰਚ ਦਾ ਪਾਊਡਰ, ਤੇ ਇੱਕ ਚਮਚਾ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ। ਅੱਧੇ ਤੋਂ ਵੀ ਘੱਟ ਗਰਮ ਮਸਾਲਾ, ਅੱਧਾ ਚਮਚ ਪਾਵਾਂਗੇ ਹਲਦੀ ਹਲਦੀ ਪਾਊਡਰ। ਇੱਥੇ ਅਸੀਂ ਪਾ ਦੇਵਾਂਗੇ ਕਸਤੂਰੀ ਮੇਥੀ, ਇੱਕ ਚਮਚਾ ਪਾਵਾਂਗੇ ਅਦਰਕ ਤੇ ਲਸਣ ਦਾ ਪੇਸਟ। ਹੁਣ ਅਸੀਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਵੇਸਣ ਮਸਾਲੇ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਕੱਪ ਟਮਾਟਰ। ਟਮਾਟਰ ਮੈਂ ਚੌਪ ਕਰ ਲਿਆ ਸੀ ਤੇ ਸ਼ਿਮਲਾ ਮਿਰਚ ਪਾ ਦੇਵਾਂਗੇ ਇੱਕ ਕੱਪ। ਪਿਆਜ਼ਾਂ ਨੂੰ ਵੀ ਅਸੀਂ ਰਫਲੀ ਜਿਹਾ ਕੱਟ ਲਿਆ ਸੀ ਤੇ ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। ਇੱਥੇ ਸੋਇਆਬੀਨ ਵੀ ਠੰਡੀ ਹੋ ਗਈ ਸੀ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਨਿਚੋੜ ਕੇ ਤੇ ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਮਿਕਸ ਕਰ ਦੇਵਾਂਗੇ ਜਿਹੜੇ ਆਪਾਂ ਪਿਆਜ਼, ਸ਼ਿਮਲਾ ਮਿਰਚ, ਟਮਾਟਰ ਨੂੰ ਰਫਲੀ ਜਿਹਾ ਕੀਤਾ ਸੀ। ਇਹ ਮਸਾਲਿਆਂ ਨੂੰ ਮੈਂ ਨਿਊਟਰੀ ਪਾ ਕੇ ਮਿਕਸ ਕਰ ਦੇਵਾਂਗੇ ਆਪਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲੇ ਆਪਾਂ ਮਿਕਸ ਕਰਨੇ, ਜਿਹੜੇ ਚੰਗੀ ਤਰ੍ਹਾਂ ਇਹ ਸਾਰੇ ਚੀਜ਼ਾਂ ਨੂੰ ਮਿਕਸ ਹੋ ਜਾਣਗੇ, ਮਸਾਲੇ ਲੱਗ ਜਾਣਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਤੇ ਇੱਥੇ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੱਤਾ ਸੀ। ਗੈਸ ਉੱਪਰ ਆਪਾਂ ਕੜਾਈ ਰੱਖ ਕੇ ਤੇ ਆਪਾਂ ਜਿਹੜੇ ਪਿਆਜ਼ ਮੈਰੀਨੇਟ ਕੀਤੇ ਸੀ ਇਹਨਾਂ ਨੂੰ ਆਪਾਂ ਪਾ ਦੇਵਾਂਗੇ ਕੜਾਈ ਦੇ ਵਿੱਚ।
ਤੇ ਇਹਨਾਂ ਨੂੰ ਆਪਾਂ ਥੋੜੀ ਦੇਰ ਵਾਸਤੇ ਇਹਨਾਂ ਨੂੰ ਭੁੰਨਾਂਗੇ, ਜਿੰਨਾ ਚਿਰ ਸਾਡੇ ਪਿਆਜ਼ ਨਿਊਟਰੀ ਚੰਗੀ ਤਰ੍ਹਾਂ ਇਹ ਸ਼ਿੰਕ ਨਹੀਂ ਹੋ ਜਾਂਦੇ, ਓਨਾ ਚਿਰ ਆਪਾਂ ਪੰਜ ਸੱਤ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਪੰਜ ਸੱਤ ਮਿੰਟ ਵਾਸਤੇ ਮੈਂ ਹਾਈ ਫਲੇਮ ਤੇ ਹੀ ਆਪਾਂ ਨਿਊਟਰੀ ਨੂੰ ਪਕਾ ਲਿਆ ਸੀ ਤੇ ਨਿਊਟਰੀ ਇਸ ਤਰੀਕੇ ਦੀ ਹੋ ਗਈ ਆ। ਤੇ ਹੁਣ ਅਸੀਂ ਇਹਨੂੰ ਲਾਹ ਦੇਵਾਂਗੇ ਗੈਸ ਉੱਪਰੋਂ। ਗੈਸ ਉੱਪਰ ਆਪਾਂ ਦੂਸਰੀ ਕੜਾਈ ਰੱਖ ਦਿੱਤੀ ਸੀ ਤੇ ਉੱਪਰ ਇਹਦੇ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਪਾ ਕੇ ਤੇਲ ਨੂੰ ਆਪਾਂ ਗਰਮ ਕਰ ਲੈਣਾ। ਕੜਛੀ ਕੁ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ। ਤੇਲ ਗਰਮ ਹੋ ਗਿਆ, ਇੱਕ ਚਮਚਾ ਆਪਾਂ ਜੀਰੇ ਨੂੰ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਇਹ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ ਤੇ ਇਹ ਵੀ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਤੇ ਇਹਨਾਂ ਨੂੰ ਵੀ ਅਸੀਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਭੁੰਨ ਲਿਆ, ਹੁਣ ਥੋੜ੍ਹੇ ਥੋੜ੍ਹੇ ਆਪਾਂ ਮਸਾਲੇ ਪਾ ਦੇਵਾਂਗੇ। ਨਮਕ, ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਇੱਥੇ ਮੈਂ ਪਾ ਦਾਂਗੇ ਪਿਆ ਟਮਾਟਰ ਤੇ ਦੋ ਤਿੰਨ ਮਿਰਚਾਂ ਮੈਂ ਵਿੱਚ ਇਹਨਾਂ ਦੇ ਗ੍ਰਾਈਂਡ ਕਰ ਲਈਆਂ ਸੀ। ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ ਹੁਣ। ਤੇ ਮਸਾਲੇ ਪਾ ਕੇ ਆਪਾਂ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਪਕਾ ਲਵਾਂਗੇ, ਜਿਹੜੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣਗੇ। ਮਸਾਲੇ ਨੇ ਤੇਲ ਛੱਡਤਾ, ਹੁਣ ਇੱਥੇ ਆਪਾਂ ਪਾ ਦੇਵਾਂਗੇ ਦੁੱਧ ਦੀ ਮਲਾਈ। ਮਲਾਈ ਪਾ ਕੇ ਮਿਕਸ ਕਰ ਦੇਵਾਂਗੇ। ਮਲਾਈ ਪਾ ਕੇ ਅਸੀਂ ਮਸਾਲਿਆਂ ਨੂੰ ਭੁੰਨ ਲਿਆ ਸੀ ਤੇ ਹੁਣ ਇਹਦੇ ਵਿੱਚ ਅਸੀਂ ਪਾਣੀ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਸੋਇਆਬੀਨ ਜਿਹੜੀ ਆਪਾਂ ਫਰਾਈ ਕੀਤੀ ਸੀ ਉਹ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਇਹਨੂੰ ਅਸੀਂ ਆਪਾਂ ਢੱਕ ਕੇ ਪਕਾਵਾਂਗੇ। ਸੋਇਆਬੀਨ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਇੱਥੇ ਦੋ ਤਿੰਨ ਵਾਰੀ ਪਹਿਲੇ ਵੀ ਇਹਨੂੰ ਮੈਂ ਮਿਕਸ ਕਰਤਾ ਸੀ, ਹਿਲਾਤਾ ਸੀ। ਸਬਜ਼ੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਲਾਜਵਾਬ ਆਪਣੀ ਸ਼ਿਮਲਾ ਮਿਰਚ, ਪਿਆਜ਼ ਤੇ ਨਿਊਟਰੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਆ।
ਤੇ ਜੇ ਤੁਹਾਨੂੰ ਮੇਰੇ ਨਿਊਟਰੀ ਦਾ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਇੱਥੇ ਸਬਜ਼ੀ ਸਾਡੀ ਬਣ ਗਈ ਆ ਤੇ ਇਹ ਆਲੂ ਪਰੌਂਠੇ ਨਾਲ ਬਹੁਤ ਟੇਸਟ ਲੱਗਦੀ ਆ। ਇਹ ਰੋਟੀ ਨਾਲ ਖਾਓ, ਪਰੌਂਠੇ ਨਾਲ ਖਾਓ, ਬ੍ਰੈਡ ਦੇ ਨਾਲ ਖਾਓ, ਬਹੁਤ ਜ਼ਿਆਦਾ ਟੇਸਟ ਸਬਜ਼ੀ ਲੱਗਦੀ ਹੈ ਬ੍ਰੈਡ ਦੇ ਨਾਲ ਵੀ। ਤੇ ਇੱਥੇ ਮੈਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਸਬਜ਼ੀ ਸਾਡੀ ਬਣ ਗਈ ਆ। ਤੇ ਹੁਣ ਅਸੀਂ ਇਹਨੂੰ ਇੱਕ ਬੋਲ ਦੇ ਵਿੱਚ ਪਾ ਦੇਵਾਂਗੇ। ਸਬਜ਼ੀ ਨੂੰ ਅਸੀਂ ਕੰਟੇਨਰ ਵਿੱਚ ਪਾ ਦਿੱਤਾ ਸੀ। ਤੇ ਇਹ ਜਿਸ ਤਰ੍ਹਾਂ ਨਿਊਟਰੀ, ਜਿਸ ਤਰ੍ਹਾਂ ਆਪਾਂ ਨਿਊਟਰੀ ਕੁਲਚਾ ਬਾਜ਼ਾਰ ਵਿੱਚੋਂ ਖਾਂਦੇ ਆ, ਸੇਮ ਉਹਦਾ ਇਹਦਾ ਉਹ ਟੇਸਟ ਆਏਗਾ। ਨਿਊਟਰੀ ਸ਼ਿਮਲਾ ਮਿਰਚ ਪਿਆਜ਼ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਟੇਸਟ ਬਣੇ ਆ। ਤੇ ਇਹ ਬਾਜ਼ਾਰ ਵਰਗੇ ਆਪਾਂ ਸਬਜ਼ੀ ਇਸ ਤਰ੍ਹਾਂ ਘਰ ਵਿੱਚ ਹੀ ਬਣਾ ਸਕਦੇ ਆ। ਤੇ ਇਹ ਆਪਾਂ ਗੈਸਟ ਆਏ ਹੋਣ, ਆਪਾਂ ਤਾਂ ਵੀ ਇਹ ਸਬਜ਼ੀ ਵਿੱਚ ਆਪਾਂ ਖਾਣੇ ਦੇ ਵਿੱਚ ਤਿਆਰ ਕਰਾਂਗੇ। ਤੇ ਇਹ ਬ੍ਰੈਡ ਦੇ ਨਾਲ ਬਹੁਤ ਜ਼ਿਆਦਾ ਟੇਸਟ ਲੱਗਦੀ ਸਬਜ਼ੀ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।